ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਜਿਹੜਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਅਤੇ ਮੇਰੀ ਬੇਨਤੀ ਆ ਪੰਜਾਬੀ ਕਲਾਕਾਰਾਂ ਨੂੰ, ਪੰਜਾਬੀ ਐਕਟਰਾਂ ਨੂੰ ਅਤੇ ਸੋਸ਼ਲ ਮੀਡੀਆ ਸਟਾਰਾਂ ਨੂੰ, ਜਿਹੜੇ ਰੀਲਾਂ ਵਗੈਰਾ ਪਾਉਂਦੇ ਆ ਅਤੇ ਕਾਫੀ ਜਿਹੜਾ ਪੈਸਾ ਕਮਾ ਰਹੇ ਆ, ਸਾਰੇ ਭਰਾ ਜਿੰਨੀ ਵੀ ਹੋ ਸਕਦੀ ਆ ਵੱਧ ਤੋਂ ਵੱਧ ਉਹ ਪੰਜਾਬ ਦੇ ਉਹਨਾਂ ਹੜ੍ਹ ਪੀੜਤਾਂ ਦੇ ਲਈ ਮਦਦ ਜ਼ਰੂਰ ਕਰੋ। ਕਈ ਕਲਾਕਾਰ ਮਦਦ ਕਰ ਵੀ ਰਹੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਮੇਰੀ ਦੂਸਰੇ ਵੀ ਜਿਹੜੇ ਐਕਟਰ ਨੇ, ਜਿਹੜੇ ਪੰਜਾਬ ਦਾ ਕਲਚਰ ਜਾਂ ਪੰਜਾਬੀ ਪਹਿਰਾਵਾ ਦਿਖਾ ਕੇ ਫਿਲਮਾਂ ਦੇ ਵਿੱਚ ਪੰਜਾਬ ਦੇ ਨਾਂ 'ਤੇ ਰੁਪਈਆ ਕਮਾਉਂਦੇ ਨੇ ਅਤੇ ਆਪਣੀ ਫਿਲਮ ਦੀ ਪ੍ਰਮੋਸ਼ਨ ਦੇ ਲਈ ਜਿਹੜਾ ਪੰਜਾਬ ਆ ਕੇ ਦਿਖਾਵਾ ਕਰਦੇ ਆ ਜਾਂ ਕੁਛ ਵੀ ਹੈ, ਉਹਨਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਪੰਜਾਬ ਦੇ ਨਾਂ 'ਤੇ ਤੁਸੀਂ ਬਹੁਤ ਰੁਪਈਆ ਕਮਾਇਆ। ਕਈ ਤਿੰਨ ਚਾਰ ਐਕਟਰ ਨੇ, ਮੈਂ ਚਲੋ ਨਾਂ ਨਹੀਂ ਲੈਂਦਾ ਉਹਨਾਂ ਦੇ। ਹੁਣ ਟਾਈਮ ਆ ਤੁਹਾਨੂੰ ਤੁਹਾਡਾ ਜਿਹੜਾ ਪੰਜਾਬ ਨਾਲ ਖੜ੍ਹਨ ਦਾ, ਕਿਉਂਕਿ ਪੰਜਾਬ ਬਹੁਤ ਮੁਸੀਬਤ ਦੇ ਵਿੱਚ ਆ, ਬਹੁਤ ਮਾਰ ਝੱਲ ਰਿਹਾ। ਤਿੰਨ ਲੱਖ ਏਕੜ ਜਿਹੜੀ ਜ਼ਮੀਨ ਆ, ਉਹ ਪਾਣੀ ਦੇ ਨਾਲ ਉਹਨਾਂ ਦੀ ਫਸਲ ਤਹਿਸ ਨਹਿਸ ਹੋ ਗਈ ਅਤੇ ਘਰ ਵਗੈਰਾ ਸਾਰੇ ਤਹਿਸ ਨਹਿਸ ਹੋ ਗਏ। ਅਰਬਾਂ ਦਾ ਨੁਕਸਾਨ ਜਿਹੜਾ ਹੋ ਗਿਆ ਪੰਜਾਬ ਦਾ। ਸਾਰੇ ਭਰਾਵਾਂ ਨੂੰ ਬੇਨਤੀ ਹੈ, ਸਾਰੇ ਐਕਟਰਾਂ ਨੂੰ, ਕਲਾਕਾਰਾਂ ਨੂੰ, ਪੰਜਾਬ ਦੀ ਵੱਧ ਤੋਂ ਵੱਧ ਜਿਹੜੀ ਮਦਦ ਕੀਤੀ ਜਾਵੇ। ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।